ਮਾਈ ਰੀ ਪੇਖ ਰਹੀ ਬਿਸ਼ਮਾਤ। ਅਨਹਦ ਧੁਨੀ ਮੇਰਾ ਮਨ ਮੋਹਿਓ, ਉਸ ਧੁਨ ਨੇ ਮੈਨੂੰ ਮੋਹਿਤ ਕਰ ਲਿਆ ਹੈ। ਤੇ ਜਿਸ ਦੇ ਉੱਤੇ ਵੀ ਬੰਦਾ ਮੋਹਿਤ ਹੋ ਜਾਂਦਾ, ਉਹ ਤੋਂ ਦੂਜੇ ਪਾਸੇ ਦੇਖਦਾ ਹੀ ਨਹੀਂ ਹੈ। ਅਨਹਦ ਧੁਨੀ ਮੇਰਾ ਮਨ ਮੋਹਿਓ, ਅਚਰਜ ਤਾਂ ਕੇ ਸਵਾਦ। ਜਿਸ ਧੁਨ ਦੇ ਨਾਲ ਮੇਰਾ ਮਨ ਮੋਹਿਤ ਹੋਇਆ, ਉਹਦਾ ਸਵਾਦ ਹੀ ਬੜਾ ਅਚਰਜ ਹੈ, ਕਿਸੇ ਦੁਨੀਆ ਦੇ ਪਦਾਰਥ ਦੇ ਨਾਲ ਨਹੀਂ ਰਲ ਸਕਦਾ। ਉਹ ਅਚਰਜ ਵਸਤੂ ਹੈ, ਅਚਰਜ ਤਾਂ ਕੇ ਸਵਾਦ। ਉਹ ਅੱਧ ਪੋਤਾ ਬੜਾ ਹੈਰਾਨ ਕਰਦਾ ਹੈ ਉਹ ਅੰਦਰੋਂ ਹੈ। ਅਚਰਜ ਤਾਂ ਕੇ ਸਵਾਦ, ਕਿਤਨਾ ਕੁ ਅਚਰਜ ਹੈ, ਸਭ ਕੁਝ ਭੁੱਲ ਗਿਆ। ਤੇ ਕੀ ਹੈ, ਕਹਿੰਦੇ ਮਾਤ ਪਿਤਾ ਬੰਧਪ ਹੈ ਸੋਈ। ਮਨ ਕੈਸਾ ਬਣ ਗਿਆ, ਮਨ ਮੇਰਾ ਦੇਖ ਰਿਹਾ ਹੈ ਸਵਾਦ ਨੂੰ, ਤੇ ਦੇਖਦਾ ਦੇਖਦਾ ਸਭ ਕੁਝ ਭੁੱਲ ਕੇ ਬਹਿ ਗਿਆ। ਜਿਹੜਾ ਇਹ ਆਨੰਦ ਅਚਰਜਤ ਧੁਨ ਅਨਹਦ ਮੇਰੇ ਅੰਦਰ ਵੱਜ ਰਹੀ ਹੈ, ਉਹ ਕਹਿੰਦਾ ਮੇਰੀ ਮਾਂ ਵੀ ਇਹ ਹੀ ਹੈ ਤੇ ਮੇਰਾ ਪਿਓ ਵੀ ਇਹ ਹੈ। ਮਾਤ ਪਿਤਾ ਬੰਧਪ, ਮੇਰੀ ਹਰ ਰਿਸ਼ਤੇਦਾਰੀ ਇਸ ਦੇ ਨਾਲ ਹੈ। ਕਿਉਂ? ਇਹ ਜਿਹੜੀ ਚੱਲ ਰਹੀ ਹੈ, ਇਹ ਮੇਰਾ ਤੇ guru ਦਾ ਮਿਲਾਪ ਇਹ ਧੁਨ ਹੀ ਹੈ। ਕੀ ਹੈ? ਇਹ ਧੁਨ ਹੀ ਮੇਰਾ ਤੇ guru. ਜੇ ਮੈਂ ਸੰਸਾਰਕ ਬੰਧਪ ਰਿਸ਼ਤੇਦਾਰ ਨਾਲ ਜਾਣਾ ਹੈ, ਮੇਰਾ ਤੇ guru ਦਾ ਮਿਲਾਪ ਟੁੱਟਦਾ ਹੈ। ਸੰਸਾਰਕ ਧੁਨ, ਸੰਸਾਰਕ ਗੱਲਾਂ ਦਰਮਿਆਨ ਚ ਆ ਜਾਂਦੀਆਂ ਤੇ guru ਨਾਲੋਂ ਮਿਲਾਪ ਟੁੱਟਦਾ ਹੈ। ਇਸ ਕਰਕੇ ਇਹ ਜਿਹੜੀ ਸ਼ਬਦ ਦੀ ਮੇਰੇ ਅੰਦਰ ਅਨਹਦ ਚੱਲ ਰਹੀ ਹੈ, ਇਸ ਅਨਹਦ ਦੇ ਨਾਲ ਮੇਰਾ ਉਹਦੇ ਨਾਲ ਨਿਰੰਕਾਰ ਨਾਲ ਮੇਲ ਬਣਿਆ ਹੋਇਆ ਹੈ। ਅਨਹਦ ਮਾਤ ਪਿਤਾ ਬੰਧਪ ਹੈ ਸੋਈ। ਮਨ ਦਾ ਜਿਹੜਾ ਹੈ ਖੁਸ਼ੀ, ਮਨ ਹਰ ਕੋ ਅਹਿਲਾਦ। ਅਹਿਲਾਦ ਨਾਮ ਕਿ ਮੇਰੇ ਮਨ ਦੀ ਅੱਜ ਤੋਂ ਲੈ ਕੇ ਤੇ ਜਨਮਾਂ ਜਨਮਾਂ ਤੱਕ ਵੀ ਜੇ ਕੋਈ ਖੁਸ਼ੀ ਹੈ, ਉਹ ਹੈ ਇਹ ਜਿਹੜੀ ਧੁਨ ਗੁਰਾਂ ਨੇ ਆਪਣੀ ਕਿਰਪਾ ਨਾਲ ਮੇਰੇ ਅੰਦਰ ਪੈਦਾ ਕਰ ਦਿੱਤੀ, ਇਹ ਖੁਸ਼ੀ ਹੈ। ਇਹ ਅਨਹਦ ਦੇ ਵਿੱਚ ਹੀ ਮੈਨੂੰ ਰੱਖਣ, ਸਹਿਜ ਦੇ ਵਿੱਚ ਹੀ ਰੱਖਣ, ਇਸ ਅਚਰਜਤਾ ਦੇ ਵਿੱਚ ਰੱਖਣ, ਇਸ ਹੈਰਾਨਜਨਕ ਆਨੰਦ ਖੇੜੇ ਦੇ ਵਿੱਚ ਸਤਿਗੁਰੂ ਪਾਤਸ਼ਾਹ ਮੈਨੂੰ ਸਦਾ ਹੀ ਰੱਖਣ। ਠੀਕ ਹੈ ਨਾ ਜੀ? ਇਹਦੇ ਵਿੱਚ ਹੀ ਤਾਂ ਹੀ ਉਹ ਕਹਿੰਦੇ ਨੇ, ਬਿਸ਼ਮਨ ਬਿਸ਼ਮ ਭਏ ਬਿਸਮਾਦ, ਜਿਨ ਬੂਝਿਆ ਤਿਸ ਆਇਆ ਸਵਾਦ, ਪ੍ਰਭ ਕੇ ਰੰਗ ਰਾਚ ਜਨ ਰਹੇ। ਇਹ ਚ ਰਚਿਆ ਰਹੇ, ਰਾਜਨ ਰਹੇ। ਗੁਰ ਕੇ ਵਚਨ ਪਦਾਰਥ, ਇਹ ਪਦਾਰਥ guru ਦਾ ਬਚਨ ਮੰਨ ਲੈ ਤੇ ਜ਼ਰੂਰ ਮਿਲਣਗੇ। ਗੁਰ ਕੇ ਵਚਨ ਪਦਾਰਥ ਲਏ। ਓਏ ਦਾਤੇ ਦੁੱਖ ਕਾਟਨ ਹਾਰ, ਉਹ ਸਾਰੇ ਤੇਰੇ ਦੁੱਖ ਕੱਟ ਦੇਵੇਗਾ, ਦੁੱਖ ਯਾਦ ਹੀ ਨਹੀਂ ਆਉਣਾ ਇਸ ਅਵਸਥਾ 'ਚ। ਇਸ ਕਰਕੇ ਇਹ ਵਿਸ਼ਮਾਦ ਅਦਭੁਤ ਖੇਡ ਹੈ ਤੇ ਇਹਦੇ ਨਾਲ ਸ਼ਬਦ ਇਹ ਹੈ ਕਿ ਜੇ ਪ੍ਰਸਾਦ ਭੇਖੇ, ਜੇ ਇਹਨੂੰ ਦੇਖਣਾ ਹੈ ਤੇ ਫਿਰ ਉਸ ਵਾਹਿਗੁਰੂ ਦੀ, ਸਤਿਗੁਰਾਂ ਦੀ ਕੇਵਲ ਕਿਰਪਾ ਦੀ ਲੋੜ ਹੈ। ਉਹਨਾਂ ਦੀ ਕਿਰਪਾ ਤੋਂ ਬਿਨਾਂ ਇਹ ਅਚਰਜਤਾ ਨੂੰ ਦੇਖਿਆ ਨਹੀਂ ਜਾ ਸਕਦਾ ਹੈ। ਇਸ ਅਦਭੁਤ ਖੇਡ ਨੂੰ ਉਹਦੀ ਕਿਰਪਾ ਤੋਂ ਬਿਨਾਂ ਦੇਖਿਆ ਨਹੀਂ ਜਾ ਸਕਦਾ। ਇਸ ਕਰਕੇ ਮੱਥਾ ਰਗੜਿਆ ਕਰੋ ਕਿ ਹੇ ਸੱਚੇ ਪਾਤਸ਼ਾਹ, ਸਾਡੇ ਤੇ ਤਰਸ ਕਰੋ ਤੇ ਸਾਡੇ ਤੇ ਕਿਰਪਾ ਕਰੋ, ਤਾਂ ਕਿ ਕਿਤੇ ਅਸੀਂ ਵੀ ਇਸ ਅਚਰਜ ਕੌਤਕਾਂ ਦਾ ਖੇਡ ਦੇਖ ਲਈਏ।